ਥਰਡ ਅਪ੍ਰੈਲ ਨੂੰ ਫੋਨ ਕਾਲ ਆਈ ਸੀ ਫਰੋਮ ਦਾ ਥਾਣਾ ਆਫ ਕਾਦੀਆਂ, ਮੈਂ ਪਿੱਛੋਂ ਕਾਦੀਆਂ ਦੀ ਹਾਂ, ਕਿ ਤੁਸੀਂ ਆਪਣੇ ਵੈਪਨ ਜ਼ਬਤ ਕਰਾਓ। ਤੇ ਮੈਂ ਉਹਨਾਂ ਨੂੰ ਪੁੱਛਿਆ ਜੀ ਕਿਉਂ? ਕਿਉਂਕਿ ਮੈਂ ਉਹਨਾਂ ਨੂੰ ਦੱਸਿਆ ਕਿ ਜੀ ਇਹ ਜੱਜਮੈਂਟਸ ਨੇ, ਇਹ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ, ਤੇ ਮੈਨੂੰ ਨਾ ਕੋਈ ਰਿਟਨ ਨੋਟਿਸ ਆਇਆ ਨਾ ਕੁਛ ਆਇਆ, ਤੇ ਮੈਂ ਕਿਉਂ ਜ਼ਬਤ ਕਰਾਵਾਂ?
ਫਿਰ ਥਾਣੇ ਤੋਂ ਜਵਾਬ ਕੀ ਮਿਲਿਆ ਤੁਹਾਡੀ ਇਸ ਗੱਲ ਦਾ?
ਜੀ ਮੈਨੂੰ ਕੋਈ ਜਵਾਬ ਨਹੀਂ ਮਿਲਿਆ, ਬਿਲਕੁਲ ਚੁੱਪੀ ਸੀ। ਫਿਰ ਇਸ ਦੇ ਰਿਜ਼ਲਟ ਵਿੱਚ ਮੈਂ ਨੈਕਸਟ ਡੇ ਰੈਪਰੈਜ਼ੈਂਟੇਸ਼ਨ ਮੂਵ ਕੀਤੀ, ਕਿਉਂਕਿ ਮੇਰੇ ਇਲਾਕੇ ਵਿੱਚ ਡਿਸਟ੍ਰਿਕਟ ਕਮਿਸ਼ਨਰ ਗੁਰਦਾਸਪੁਰ ਦੇ ਆਰਡਰਸ ਪ੍ਰੀਵੇਲ ਕਰਦੇ ਹੈ, ਤੇ ਮੈਂ ਉਹਨਾਂ ਨੂੰ ਇੱਕ ਰੈਪਰੈਜ਼ੈਂਟੇਸ਼ਨ ਦਿੱਤੀ ਕਿ ਜੀ ਸਰ ਅਸਲ ਵਿੱਚ ਲਾਅ ਇਹ ਹੈ ਤੇ this is the guidelines, ਤੇ ਤੁਸੀਂ ਮੈਨੂੰ ਇਹ ਨਾ ਮੈਨੂੰ ਕੋਈ ਰਿਟਨ ਨੋਟਿਸ ਆਇਆ ਕਿ ਮੈਂ ਜ਼ਬਤ ਕਰਾਉਣਾ ਹੈ, ਨਾ ਕੋਈ ਸਕਰੀਨਿੰਗ ਕਮੇਟੀ ਦੀ ਇਨਫੋਰਮੇਸ਼ਨ ਹੈ, ਤੇ ਮੈਂ ਜ਼ਬਤ ਕਿਉਂ ਕਰਾਵਾਂ? ਉਹਦੇ 'ਚ ਸਰ ਮੈਨੂੰ ਕੋਈ ਜਵਾਬ ਨਹੀਂ ਆਇਆ। Fifth was the last date, ਹੋਰ ਕੋਈ ਸਾਡੇ ਕੋਲ ਚਾਰਾ ਨਹੀਂ ਸੀ। ਫਿਰ ਸਰ ਨੇ ਉਸ ਦਿਨ ਮੈਂਸ਼ਨਿੰਗ ਕੀਤੀ in the high court and ਅੱਜ ਲਈ ਮੈਟਰ ਸੀਗਾ ਲੱਗਿਆ ਹੋਇਆ। ਬੇਸਿਕਲੀ ਪੀ I L ਵਿੱਚ ਵੀ ਅਸੀਂ ਇਹੀ ਕਹਿੰਦੇ ਹਾਂ, ਅਸੀਂ ਕਹਿੰਦੇ ਹਾਂ ਕਿ ਜੇ ਇਲਾਹਾਬਾਦ ਹਾਈ ਕੋਰਟ ਦੇ ਵੀ ਹੁਣੇ ਮਾਰਚ ਵਿੱਚ ਹੀ ਜੱਜਮੈਂਟ ਆਈ ਹੈ, ਜਿੱਥੇ ਬਾਰਾਂ ਲੱਖ ਲਾਇਸੈਂਸ ਨੇ ਇਨ ਸਟੇਟ ਆਫ ਯੂਪੀ, ਤੇ ਉਹਨਾਂ ਨੇ ਕਿਹਾ ਕਿ ਇੰਡੀਵਿਜੂਅਲ ਰਿਵਿਊ ਕਰਨਾ ਹੈ, ਤੇ ਆਪਣੇ ਪੰਜਾਬ ਵਿੱਚ ਇਲੈਕਸ਼ਨ ਕਮਿਸ਼ਨਰ ਕਹਿ ਰਹੇ ਹੈ ਕਿ ਜੀ it is impossible, ਤੇ ਆਪਣੇ ਇੱਥੇ ਸਿਰਫ ਚਾਰ ਲੱਖ ਲਾਇਸੈਂਸ ਹੈ, that is one third. U P ਵਿੱਚ ਸਾਰੀ ਕੰਟਰੀ ਵਿੱਚ ਸਭ ਤੋਂ ਜ਼ਿਆਦਾ ਲਾਇਸੈਂਸਸ ਹੈ, ਤੇ ਉੱਥੇ ਦਾ ਹਾਈ ਕੋਰਟ ਜੇ ਕਹਿ ਰਿਹਾ ਕਿ ਇੰਡੀਵਿਜੂਅਲ ਅਸੈਸਮੈਂਟ ਕਰਨੀ ਮੈਂਡੇਟਰੀ ਹੈ, ਤੇ ਆਪਣੇ ਪੰਜਾਬ ਵਿੱਚ ਕੀ ਪ੍ਰੋਬਲਮ ਹੈ?
ਪਰ ਇੱਥੇ ਇੱਕ ਗੱਲ ਸਮਝਣ ਜਾਂ ਸਮਝਾਉਣ ਵਾਲੀ ਇਹ ਹੈ ਕਿ ਜਿਹੜੇ ਲੋਕਾਂ ਨੂੰ ਜਦੋਂ ਚੋਣ ਜਾਬਤਾ ਲੱਗਦਾ, ਜਿਵੇਂ ਤੁਹਾਨੂੰ ਕਾਲ ਆਈ, ਇਸ ਤਰ੍ਹਾਂ ਸਾਰੇ ਜਿਹੜੇ ਲਾਇਸੈਂਸ ਧਾਰਕ ਨੇ ਉਹਨਾਂ ਨੂੰ ਕਾਲ ਗਈ ਹੋਵੇਗੀ ਲਗਭਗ। ਜਦੋਂ ਉਹਨਾਂ ਨੂੰ ਕਿਹਾ ਜਾਂਦਾ ਤੇ ਆਮ ਤੌਰ ਤੇ ਲੋਕ ਲੋਕ ਭੱਜੇ ਜਾਂਦੇ ਆ ਕਿ ਸਹੀ ਗੱਲ ਆ ਜੀ, ਚੋਣ ਜਾਬਤਾ ਲੱਗ ਗਿਆ, ਕਰਾਉਣੇ ਜ਼ਰੂਰੀ ਹੈ। ਕੀ ਅਖੀਰ ਤੱਕ ਜਦੋਂ ਤੱਕ ਵੋਟਾਂ ਪੈਣੀਆਂ ਉਦੋਂ ਤੱਕ ਕੌਣ ਕੌਣ ਆਪਣੇ ਕੋਲ ਲਾਇਸੈਂਸੀ ਹਥਿਆਰ ਰੱਖ ਸਕਦਾ ਹੈ, ਜਾਂ ਫਿਰ ਅਖੀਰ ਤੱਕ ਜਿੱਦਣ ਤੱਕ VOTING ਹੋਣੀ ਹੈ ਸਾਰਿਆਂ ਨੂੰ ਕਰਾਉਣੇ ਹੀ ਪੈਣਗੇ ਅਲਟੀਮੇਟਲੀ?
ਜੀ ਜਿਹੜੀਆਂ ਹਦਾਇਤਾਂ ਨੇ ਉਹ ਇਹ ਕਹਿੰਦੀਆਂ ਕਿ ਹਰ ਇੱਕ ਬੰਦੇ ਨੂੰ ਕਰਾਉਣ ਦੀ ਲੋੜ ਹੀ ਨਹੀਂ ਹੈ। ਉਹ 'ਚ ਕਈ ਕੈਟਾਗਰੀਜ਼ ਆਫ ਲੋਕ ਐਗਜ਼ੈਂਪਟਡ ਨੇ, ਜਿਹੜੇ ਹੈਗੇ ਸਪੋਰਟਸ ਪਰਸਨਸ, ਜਿਹੜੀ shooting as a sport pursue ਕਰਦੇ ਹੈ, ਕਈ ਲੋਕ ਜਿਹੜੇ ਐਨ ਆਰ ਏ ਆਈ ਦੇ ਮੈਂਬਰਸ ਹੈ, ਜਿਹੜੀ ਨੈਸ਼ਨਲ ਰਾਈਫਲ ਐਸੋਸੀਏਸ਼ਨ ਹੈ, ਕਈ ਲੋਕ ਜਿਵੇਂ ਹੋ ਗਏ ਬੈਂਕ ਦੇ ਜਿਵੇਂ ਗਾਰਡਸ ਹੁੰਦੇ ਹੈ, ਜਿਹੜੇ ਆਰਮਡ ਗਾਰਡਸ ਹੁੰਦੇ ਹੈ, ਉਹ ਇਹ ਸਰਟਨ ਕੈਟਾਗਰੀਜ਼ ਹੈ। ਵੈਸੇ ਵੀ ਸਿਰਫ ਉਹਨਾਂ ਲੋਕਾਂ ਦੀ ਜ਼ਬਤ ਕਰਾਣੇ ਮੈਂਡੇਟਰੀ ਹੈ ਜਿਨ੍ਹਾਂ ਦੀ ਕੋਈ ਕ੍ਰਿਮੀਨਲ ਬੈਕਗਰਾਉਂਡ ਹੋਏ, ਉਹ ਵੀ ਸਕਰੀਨਿੰਗ ਕਮੇਟੀ ਦੀ ਰਿਪੋਰਟ ਤੋਂ ਬਾਅਦ, ਜਦੋਂ ਲੱਭ ਪਤਾ ਚੱਲਦਾ ਕਿ ਇਸ ਬੰਦੇ ਨੇ ਪਹਿਲਾਂ ਇਹ ਕੀਤਾ, ਇਸ ਕਰਕੇ ਇਹਨਾਂ ਦੇ ਲਾਇਸੈਂਸ ਜ਼ਬਤ ਕਰਾਣੇ ਮੈਂਡੇਟਰੀ।
ਸਕਰੀਨਿੰਗ ਕਮੇਟੀ ਦੇ ਵਿੱਚ ਕੌਣ-ਕੌਣ ਫੈਸਲਾ ਲੈ ਸਕਦਾ, ਕਿਸ ਕੋਲ ਅਥਾਰਟੀ ਹੁੰਦੀ ਹੈ?
ਜੀ ਸਕਰੀਨਿੰਗ ਕਮੇਟੀ ਵਿੱਚ ਨਾ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਦੇ ਅਕੋਰਡਿੰਗਲੀ ਡਿਪੈਂਡ ਕਰਦਾ ਕਿ ਕਮਿਸ਼ਨਰੇਟ ਸਿਸਟਮ ਦੇ ਵਿੱਚ ਆਉਂਦਾ ਹੈ ਕਿ ਨਹੀਂ ਆਉਂਦਾ। ਸੋ ਬੇਸਿਕਲੀ ਉਹਦੇ ਵਿੱਚ ਪੁਲਿਸ ਸਟੇਸ਼ਨ ਦੀ ਵੀ ਰਿਪੋਰਟ ਜਾਂਦੀ ਹੈ ਨਾਲ, ਕਿਉਂਕਿ ਜਿਹੜਾ ਤੁਹਾਨੂੰ ਪੁਲਿਸ ਸਟੇਸ਼ਨ ਲੱਗਦਾ ਉਹਨਾਂ ਨੂੰ ਪਤਾ ਹੁੰਦਾ ਐਗਜ਼ੈਕਟਲੀ ਕਿ ਇਹ ਬੰਦਾ ਕੈਸਾ ਹੈ, ਇਹਦੀ ਕ੍ਰਿਮੀਨਲ ਹਿਸਟਰੀ ਕੀ ਹੈ, ਕਿਸੇ ਚੀਜ਼ 'ਚ ਇਨਵੋਲਵਡ ਹੈ ਕਿ ਨਹੀਂ। ਉਹ ਸਾਰਾ ਕੁਝ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ 'ਚ ਹੈ, ਮੈਂ ਤੁਹਾਨੂੰ ਕਾਪੀ ਹੁਣੇ ਦੇ ਦੂੰ।
ਜੀ ਹਾਂ ਸ਼ੇਰਗਿੱਲ ਸਾਹਿਬ, ਤੁਸੀਂ ਦੱਸੋ, ਕਿਉਂਕਿ ਤੁਹਾਡਾ ਤਜਰਬਾ ਵਕਾਲਤ 'ਚ ਕਾਫੀ ਜ਼ਿਆਦਾ, ਤੁਹਾਨੂੰ ਕੀ ਲੱਗਦਾ ਇੱਥੇ ਮਨਮਰਜ਼ੀ ਕਰ ਕੌਣ ਰਿਹਾ ਹੈ, ਪੰਜਾਬ ਪੁਲਿਸ, ਪੰਜਾਬ ਸਰਕਾਰ ਜਾਂ ਚੋਣ ਕਮਿਸ਼ਨ?
ਨਹੀਂ, ਚੋਣ ਕਮਿਸ਼ਨ ਤਾਂ ਆਪਣੀਆਂ ਹਦਾਇਤਾਂ ਠੀਕ ਦਿੰਦਾ ਹੈ। ਇੱਥੇ ਪੰਜਾਬ ਸਰਕਾਰ ਦੇ ਜਿਹੜੇ ਅਫਸਰ ਨੇ, ਜਿਹੜੇ ਡਿਪਟੀ ਕਮਿਸ਼ਨਰਸ ਨੇ, ਉਹ ਲਾਅ ਬਾਰੇ ਪੜ੍ਹਦੇ ਨਹੀਂ ਹੈ, ਨਾ ਉਹ ਏਜੀ ਆਫਿਸ ਨੂੰ ਪੁੱਛਦੇ ਹੈ, ਨਾ ਮਾਨਯੋਗ ਏਜੀ ਸਾਹਿਬ ਨੂੰ ਪੁੱਛਦੇ ਹੈ ਕਿ ਕਾਨੂੰਨ ਕੀ ਹੈ। ਕੋਈ ਵੀ ਚੀਜ਼ ਕਰਨ ਤੋਂ ਪਹਿਲੇ ਕਾਨੂੰਨੀ ਪ੍ਰਕਿਰਿਆ ਦੇਸ਼ ਦੀ ਕੀ ਹੈ, ਸਾਰੇ ਹਾਈ ਕੋਰਟ ਕੀ ਕਹਿ ਰਹੇ ਨੇ। ਦੇਖੋ, ਵੈਪਨ ਕੋਈ ਲੈਂਦਾ ਹੈ, ਆਰਮਸ ਲਾਇਸੈਂਸ ਲੈਂਦਾ, ਆਪਣੀ ਸੇਫਟੀ ਲਈ ਲੈਂਦਾ, ਔਰ ਸਭ ਤੋਂ ਜ਼ਿਆਦਾ ਗੈਰ ਕਾਨੂੰਨੀ ਹਰਕਤਾਂ ਕਦ ਹੁੰਦੀਆਂ? ਜਦ ਇਲੈਕਸ਼ਨ ਹੁੰਦੇ ਆ। ਔਰ ਦੂਜੀ ਗੱਲ ਜਿਹੜੀ ਨਵਕਿਰਨ ਨਹੀਂ ਕਹਿ ਪਾਈ ਤੁਹਾਨੂੰ ਔਰ ਲਿਖੀ ਹੋਈ ਹੈ, ਅਸੀਂ ਹਦਾਇਤ ਵੀ ਹੈਗੀ ਹੈ ਕਿ ਇੱਕ ਸੌ ਚੁਤਾਲੀ ਲੱਗ ਜਾਂਦੀ ਹੈ ਜਦ ਇਲੈਕਸ਼ਨ ਆਉਂਦੇ ਨੇ। ਇੱਕ ਸੌ ਚੁਤਾਲੀ ਤੁਸੀਂ ਵੈਸੇ ਹੀ ਵੈਪਨ ਨਹੀਂ ਬਾਹਰ ਲਿਜਾ ਸਕਦੇ ਘਰੋਂ, ਤੇ ਤੁਸੀਂ ਸਿੰਪਲ ਹਦਾਇਤ ਦੇ ਸਕਦੇ ਹੋ ਕਿ ਵੀ ਆਪਣੇ ਵੈਪਨ ਬਾਹਰ ਨਹੀਂ ਤੁਸੀਂ ਕੱਢਣੇ ਘਰੋਂ, ਆਰਾਮ ਨਾਲ ਆਪਣੇ ਕੋਲ ਸੰਭਾਲ ਕੇ ਰੱਖੋ।
ਮਤਲਬ ਸੈਲਫ ਡਿਫੈਂਸ ਦੇ ਲਈ ਤੁਸੀਂ ਉਹ ਯੂਜ਼ ਕਰ ਸਕਦੇ ਹੋ, ਪਰ ਜਨਤਕ ਨਹੀਂ ਕਰ ਸਕਦੇ।
ਬਿਲਕੁਲ ਕਰ ਸਕਦੇ ਹੋ ਜੀ। ਨਹੀਂ, ਘਰੋਂ ਬਾਹਰ ਨਹੀਂ ਕੱਢਣੇ ਜੀ ਵੈਪਨ। ਔਰ ਜਿਹੜੇ ਜੈਨੂਅਨ ਵੈਪਨ ਹੋਲਡਰ ਨੇ, ਜਿਵੇਂ ਨਵਕਿਰਨ ਹੈ, ਇਹ ਜੈਨੂਅਨ ਬੰਦੇ ਨੇ ਜਿਹੜੇ ਕਿਤੇ ਫਾਰਮ ਤੇ ਰਹਿੰਦੇ ਨੇ, ਉਹਨਾਂ ਨੂੰ ਖਤਰਾ ਹੁੰਦਾ ਆਪਣੀ ਜਾਨ ਨੂੰ, ਔਰ ਉਹ ਤਾਲਾ ਲਾ ਕੇ ਅਲਮਾਰੀ 'ਚ ਰੱਖਦੇ ਨੇ ਵੈਪਨ ਨੂੰ। ਉਹ ਬ੍ਰੈਂਡਿਸ਼ ਨਹੀਂ ਕਰਦੇ ਉਹਨੂੰ ਜਾ ਕੇ ਸੜਕਾਂ ਤੇ ਗੁੰਡਿਆਂ ਵਾਂਗੂ, ਜਿਵੇਂ ਅੱਜ ਕੱਲ੍ਹ ਅੱਜ ਦੀ ਪੰਜੀਰੀ ਕਰੀ ਫਿਰਦੀ ਹੈ। ਔਰ ਜਿਹੜੇ ਬੰਦੇ ਨੂੰ ਹੈਲਪ ਕਰਨੀ ਹੈ ਉਹਨੂੰ ਗਵਰਨਮੈਂਟ ਕਰਦੀ ਹੈ ਹਰਾਸ, ਜਿਹਨੂੰ ਰੋਕਣਾ ਹੈ ਉਹਨੂੰ ਕਹਿੰਦੀ ਜਾ ਬਦਮਾਸ਼ੀ ਕਰ। ਔਰ ਇਹ ਐਗਜ਼ੈਕਟਲੀ ਜਿਹੜੇ ਸਾਡੇ ਡਿਪਟੀ ਕਮਿਸ਼ਨਰ ਨੇ, ਉਹ ਨਾ ਤਾਂ ਲਾਅ ਪੜ੍ਹਦੇ ਨੇ, ਹਾਲਾਂਕਿ ਪੜ੍ਹ ਲਿਖ ਕੇ ਉਹ ਆਈਏਐਸ ਬਣਦੇ ਨੇ, ਪਰ ਉਹ ਕੋਈ ਹਾਈ ਕੋਰਟ ਦੇ ਲਾਅ ਕੋ ਸਾਡੇ ਹਾਈ ਕੋਰਟ ਦੀਆਂ ਆਪਣੀਆਂ ਜੱਜਮੈਂਟਾਂ ਨੇ ਜਿਹੜੀਆਂ ਨਵਕਿਰਨ ਨੇ ਲੱਭ ਕੇ ਲਾਈਆਂ ਸੀ। ਅਸੀਂ ਇਸ ਲਈ ਨਹੀਂ ਸੀ ਕੀਤਾ ਕਿ ਵੀ ਕੋਈ ਸਾਡਾ ਕੋਈ ਇਹਦੇ 'ਚ ਕੋਈ ਇੰਟਰਸਟ ਸੀਗਾ ਕਰਨ 'ਚ, ਸਾਨੂੰ ਇਹ ਸੀ ਕਿ ਆਮ ਬੰਦਾ ਕਿੰਨਾ ਤੰਗ ਹੁੰਦਾ। ਔਰ ਇਹ ਫਿਰ ਪੈਸੇ ਲੈਂਦੇ ਨੇ ਗਨ ਹਾਊਸ ਵਾਲੇ, ਥਾਣੇ ਵਾਲੇ ਵੀ ਇਨਡਾਇਰੈਕਟਲੀ ਕੋਈ ਨਾ ਕੋਈ ਲੈਂਦੇ ਨੇ ਉਸ ਵੇਲੇ ਕਿ ਤੁਹਾਡਾ ਵੈਪਨ ਸੰਭਾਲ ਕੇ ਰੱਖਿਆ ਜੀ, ਪੈਸੇ ਦਿਓ। ਤੇ ਜਿਹੜਾ ਇਹ ਪ੍ਰੋਸੈਸ ਹੈ ਸਾਰਾ ਇਲੀਗਲ ਹੈ, ਮਤਲਬ ਤੁਸੀਂ ਇਹਨੂੰ ਕੋਈ ਲਾਅ ਨਹੀਂ ਫੋਲੋ ਕਰ ਰਿਹਾ, ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਨਹੀਂ ਫੋਲੋ ਹੋ ਰਹੀ। ਉਹਨਾਂ ਨੇ ਕਲੀਅਰ ਕੱਟ ਕਿਹਾ ਕਿ ਜਿਹੜਾ ਬੈਡ ਐਲੀਮੈਂਟ ਹੈ ਉਹਨੂੰ ਰੋਕੋ। ਹੁਣ ਹਰ ਪੋਲੀਟੀਸ਼ੀਅਨ ਕੋਲ ਵੈਪਨ ਹੈ, ਹਰ ਪੋਲੀਟੀਸ਼ੀਅਨ ਦਾ ਗਨਮੈਨ ਤੁਰਿਆ ਫਿਰਦਾ। election code of conduct ਕਹਿੰਦੇ ਸਾਨੂੰ ਖਤਰਾ ਹੈ, ਸਭ ਤੋਂ ਜ਼ਿਆਦਾ ਮਿਸਯੂਜ਼ ਤਾਂ ਪੋਲੀਟੀਸ਼ੀਅਨ ਕਰਦਾ, ਉਹਨੂੰ ਕੋਈ ਕੁਝ ਕਹਿੰਦਾ ਨਹੀਂ। ਠੀਕ ਹੈ ਜੀ। ਫਿਰ ਉਹਦੇ ਬਾਅਦ ਗੁੰਡੇ ਆ ਜਾਂਦੇ ਨੇ, ਉਹਦੇ ਬਾਅਦ ਪ੍ਰਾਪਰਟੀ ਡੀਲਰ ਆ ਜਾਂਦੇ ਨੇ, ਲੈਂਡ ਮਾਫੀਆ ਆ ਜਾਂਦਾ, ਸੈਂਡ ਮਾਫੀਆ ਆ ਜਾਂਦਾ, ਡਰੱਗ ਮਾਫੀਆ। ਸਭ ਤੋਂ ਜ਼ਿਆਦਾ ਮਿਸਯੂਜ਼ ਆਫ ਵੈਪਨਸ ਉਹ ਲੋਕ ਕਰਦੇ ਨੇ ਜਿਨ੍ਹਾਂ ਨੂੰ ਕੋਈ ਰੋਕਦਾ ਨਹੀਂ। ਲਾਇਸੈਂਸ ਵੈਪਨ ਚਾਰ ਲੱਖ ਨੇ ਜੋ ਜਨਰਲ ਫਿਗਰ ਹੈ, ਅਨਲਾਇਸੈਂਸ ਵੈਪਨ ਮੇਰੇ ਹਿਸਾਬ ਨਾਲ ਪੰਜਾਬ 'ਚ ਵੀਹ ਲੱਖ ਹੋਣਾ, ਪਰ ਕੋਈ ਫੜਦਾ ਉਹਨਾਂ ਨੂੰ, ਕੋਈ ਕੁਝ ਕਹਿੰਦਾ? ਅੱਜ ਤੁਸੀਂ ਪੰਜਾਬ ਦੇ ਹਾਲਾਤ ਦੇਖ ਲਓ, ਕਿਤੇ ਕਿਸੇ ਜਨਾਨੀ ਨੂੰ ਨੰਗਾ ਪਰੇਡ ਕੀਤਾ ਜਾ ਰਿਹਾ, ਉਹਦੇ ਬਾਰੇ ਕੋਈ ਗੱਲ ਨਹੀਂ ਕਰਦਾ।